ਲੁਧਿਆਣਾ ਦੇ ਜੈਨ ਮੰਦਰ ਚੌਂਕ ਨਜ਼ਦੀਕ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਇੱਕ ਵੱਡਾ ਸੜਕ ਹਾਦਸਾ ਵਾਪਰਿਆ। ਸਕੂਲੀ ਬੱਸ ਨੇ ਇੱਕ ਨੌਜਵਾਨ ਨੂੰ ਦਰੜ ਦਿੱਤਾ। ਨੌਜਵਾਨ ਦੀ ਮੌਤ ਤੋਂ ਬਾਅਦ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਸਕੂਲ ਬੱਸ ਦੀ ਭੰਨਤੋੜ ਕੀਤੀ ਤੇ ਮੌਕੇ ਤੋਂ ਡਰਾਈਵਰ ਫਰਾਰ ਹੋ ਗਿਆ। ਉੱਥੇ ਹੀ ਮੌਕੇ ਦੇ ਉੱਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰਨ ਦੀ ਗੱਲ ਕਹੀ ਗਈ ਹੈ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਉਹ ਇਹਨੇ ਕਿੰਨੀ ਤਗੜੀ ਸਾਈਡ ਮਾਰੀ ਆ। ਉਹ ਮੇਰੇ ਬੱਚੇ ਨੂੰ ਮਾਰਤਾ ਇਹਨੇ, ਉਹ ਰੋਡ ਤੇ ਮਾਰਤਾ ਇਹਨੇ।
ਮੁੰਡਾ ਨਹੀਂ ਆਣਾ ਬਾਈ ਜੀ ਸਾਡਾ, ਅਸੀਂ ਮੁੰਡਾ ਨਹੀਂ ਆਣਾ, ਮੈਂ ਤਾਂ ਆਪ ਮਰਨ ਤਿਆਰ ਬੈਠਾ ਆ।
ਓਏ ਉਹ ਸਾਨੂੰ ਨਹੀਂ ਸਬਰ। ਉਹ ਮੇਰਾ ਬੱਚਾ।
ਨਹੀਂ ਅਰੇ ਹੈ
ਮੁੰਡੇ ਦੀ
ਇੱਕੀ ਬਾਈ ਸਾਲਾਂ ਦਾ।
ਮੁੰਡੇ ਦੀ ਉਮਰ ਹੈਗੀ ਜੀ ਵੀਹ ਬਾਈ ਸਾਲ ਦਾ ਮੁੰਡਾ ਹੈਗਾ।
ਇੱਕੀ ਬਾਈ ਸਾਲ ਦੀ।
ਕਿੰਨਾ ਵੀਹ ਬਾਈ ਸਾਲ ਦਾ ਜੀ।
ਆ
ਅੱਛਾ, ਕੀ ਕੰਮ ਕੀ ਕਰਦਾ ਸੀਗਾ?
ਮੁੰਡਾ ਘਰ ਦਾ ਡੈਡੀ
ਉਹ ਕਬਾ
ਬਲਿੰਕਿਟ ਦਾ
ਦਾ ਸਕ੍ਰੈਪ ਦਾ ਕੰਮ ਸੀ, ਉਹ ਸੰਭਾਲਦਾ ਸੀਗਾ।
ਅੱਛਾ ਜੀ,
ਉਹ ਮਾਂ ਪਿਓ
ਆ ਬਲਿੰਕਿਟ
ਕਿੰਨੇ ਕਿੰਨੇ ਕਿੰਨੇ
ਉਹ ਇਕੱਲੇ ਇਕੱਲੇ।
ਬਲਿੰਕਿਟ ਵਾਲਿਆਂ ਦੇ ਕਰ ਰਿਹਾ ਸੀਗਾ।
ਬੱਚੇ ਆ?
ਬੱਚੇ ਮੇਰੇ ਬੱਚੇ ਦੋ ਭਰਾ ਮੇਰੇ, ਆਪਣੇ ਦੋ ਭਰਾ ਨੇ ਤੇ ਇੱਕ
ਇੱਕ ਹੈਂਡੀਕੈਪਟ ਹੈ, ਇੱਕ ਬੇਟੀ ਹੈ ਬਸ, ਇੱਕ ਮਾਂ ਹੈਗੀ ਬਸ, ਇੱਕ ਵਹੀ ਸੀਗਾ, ਖਤਮ ਹੋ ਗਿਆ ਵਹੀ।
ਅੱਛਾ ਜੀ, ਮਤਲਬ ਪਰਿਵਾਰ ਪਾਲਦਾ ਸੀ ਕਹਿ ਸਕਦਾ।
ਹਾਂ ਹਾਂ ਹਾਂਜੀ।
ਹਾਂਜੀ, ਪਰ
ਵੀ ਸਾਨੂੰ ਕੀ ਕਹਿੰਦੇ ਨੇ, ਜਿਹੜਾ ਬੱਸ ਵਾਲਾ ਡਰਾਈਵਰ ਭੱਜਿਆ ਵਾ, ਇਹਨਾਂ ਦਾ ਮੁਕੱਦਮਾ ਦਰਜ ਕਰਾਇਆ। ਬੱਸ ਅਸੀਂ ਜਾਣ ਨਹੀਂ ਦੇਣੀ, ਬੱਸ ਨੂੰ ਅਸੀਂ ਅੱਗ ਲਾਵਾਂਗੇ।
ਅੱਛਾ ਜੀ। ਨਹੀਂ, ਬੰਦੇ ਅਹ, ਹੈ ਨਹੀਂ ਕਿ ਮਾਲਕ ਇਹਨਾਂ ਦੇ ਆਏ ਨਹੀਂ ਹੈਗੇ?
ਮਾਲਕ ਆਵੇ ਤਾਂ ਮਾਲਕ ਨੂੰ ਤਾਂ ਫੜੀਏ ਅਸੀਂ, ਮਾਲਕ ਕਿੱਥੇ ਆ? ਮੈਂ ਕਹਿੰਦਾ ਜਿੰਨੇ ਵੀ ਇੱਥੇ ਲੁਧਿਆਣੇ ਦੇ ਡਰਾਈਵਰ ਆ, ਸਭ ਤੋਂ ਪਹਿਲਾਂ ਮੇਰੇ ਤੋਂ ਆ ਕੇ ਮਿਲੋ, ਮੈਂ ਤਾਂ ਲੱਤਾਂ ਵੱਢੂ ਹੁੰਦੀਆਂ। ਪਹਿਲੇ ਤਾਂ ਆ ਬਚ ਗਿਆ, ਭਾਵੇਂ ਜਿਹੜਾ ਮਰਜ਼ੀ ਡਰਾਈਵਰ ਹੋਵੇ, ਜਿਹੜਾ ਸਾਰੇ ਬੰਦਾ ਡਰਾਈਵਰ ਹੈਗਾ ਉਹ ਦੱਸ ਦੋ।
ਉਹ ਮੀਡੀਆ ਕੇ ਸਾਹਮਣੇ ਐਸਾ ਨਹੀਂ ਬੋਲਣਾ।
ਜੇ ਗੱਡੀ ਕਵਾਂਗੇ ਕੋਈ ਗੱਲ ਨਹੀਂ, ਮੀਡੀਆ ਕੀ ਹੈ, ਮੀਡੀਆ ਸੱਚਾਈ ਸੁਣ ਰਹੀ ਮੇਰੀ।
ਸਾਡਾ ਬੱਚਾ ਖੋ ਲਿਆ ਤੇ ਫਿਰ ਕੀ ਆ?
ਫਿਰ ਮੈਂ ਕਹਿੰਦਾ ਸਾਡਾ ਬੱਚਾ ਨਹੀਂ, ਕਿਸੇ ਦਾ ਬੱਚਾ ਹੋਏਗਾ, ਮੈਂ ਲੱਤਾਂ ਵੱਢੂ ਹੁੰਦੀਆਂ।
ਨਹੀਂ, ਆਪੇ ਫੋਨ ਕਰੇ ਪੁਲਿਸ।
ਡਰਾਈਵਰ ਵਾਲੇ ਨੂੰ ਖਾਣ ਕੇ ਕਹਿਣਾ, ਜਿਹੜਾ ਮਰਜ਼ੀ ਡਰਾਈਵਰ ਹੋਵੇ।
ਸੋ ਦੱਸ ਦਈਏ ਕਿ ਇਸ ਪੂਰੀ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵਿੱਚ ਭਾਰੀ ਰੋਸ ਹੈ ਤੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ। ਤਾਂ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਹਾ ਗਿਆ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇੱਕ ਨਾ ਧਾਂਦਰਾ ਰੋਡ ਤੇ ਜੈਨ ਮੰਦਿਰ ਕੋਲੇ ਐਕਸੀਡੈਂਟ ਹੋਇਆ ਦੱਸਦੇ ਨੇ। ਉਹ ਡਰਾਈਵਰ ਇੱਥੇ ਬੱਸ ਦੇ ਵਿੱਚ ਹੀ ਉਹਨੂੰ ਲੈ ਆਇਆ ਸੀ ਬੱਚੇ ਨੂੰ। ਮੈਂ ਵੀ ਹੁਣ ਮੌਕੇ ਤੇ ਪਹੁੰਚਿਆ ਤੇ ਬੱਚੇ ਦੀ ਦੱਸਦੇ ਨੇ ਕੋਈ ਡੈਥ ਹੋ ਗਈ ਆ। ਉਹ ਹੁਣ ਵੈਰੀਫਾਈ ਕਰਦੇ ਆ ਅੰਦਰ ਹਸਪੀਟਲ ਤੋਂ। ਹਜੇ ਆਏ ਹੀ ਆ ਜੀ, ਹਜੇ ਆ ਕੇ ਵੈਰੀਫਾਈ ਕਰ।
ਕਹਿੰਦੇ ਗੱਡੀ ਦੀ ਭੰਨ ਤੋੜ ਕੀਤੀ ਗਈ ਹੈ ਬੱਸ ਦੀ।
ਨਹੀਂ, ਮੈਂ ਹਜੇ ਆਇਆ ਹੀ ਆ ਬ੍ਰਦਰ, ਆ ਕੇ ਮੌਕੇ ਤੇ ਖੜ੍ਹਾ, ਮੇਰੇ ਆਉਣ ਤੋਂ ਪਹਿਲਾਂ ਹੀ ਇਕੱਠ ਹੋਇਆ ਆ। ਵੈਰੀਫਾਈ ਕਰਦੇ ਆ, ਵੈਰੀਫਾਈ ਕਰਕੇ ਜੋ ਵੀ ਬਣਦਾ ਉਹ ਕਾਰਵਾਈ ਕਰਦੇ। ਹਾਂਜੀ, ਵੈਰੀਫਾਈ ਕਰਦੇ ਆ ਹੁਣੇ ਹਜੇ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪੀੜਤ ਪਰਿਵਾਰ ਨੂੰ ਕੀ ਇਨਸਾਫ ਦਿਵਾਇਆ ਜਾਂਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।